ਜਦੋਂ ਗੁਰੂ ਨਾਲ ਜੁੜ ਜਾਵਾਂਗੇ, ਕੋਈ ਵੀ ਬਾਣੀ ਪੜ੍ਹ ਰਿਹਾ, ਕੋਈ ਵੀ Kirtan ਕਰ ਰਿਹਾ, ਸਾਨੂੰ ਆਨੰਦ ਆਏਗਾ ਪਿਆਰਿਓ। ਇਹ ਮੇਰੀ ਬੇਨਤੀ ਹੈ। ਕਿਸੇ ਸਮਾਗਮ ਤੇ ਜਾਓ, ਤੁਹਾਡੇ ਕੋਲ ਸਮਾਂ ਹੈ, ਵੱਧ ਤੋਂ ਵੱਧ ਕੋਸ਼ਿਸ਼ ਕਰੋ ਕਿ ਮੈਂ ਸਭ ਦਾ ਸੁਣਾਂ ਜਿੰਨਾ ਮੇਰੇ ਕੋਲ ਸਮਾਂ ਹੈ। ਕਿਤੇ ਵੀ ਜਾਓ, ਗੁਰਦੁਆਰਾ ਸਾਹਿਬ ਜਾਓ ਤਾਂ, ਕਿਸੇ ਸਮਾਗਮ ਤੇ ਜਾਓ ਤਾਂ ਪਿਆਰਿਓ, ਉਹ ਸਮਾਂ ਲੇਖੇ 'ਚ ਵੱਧ ਤੋਂ ਵੱਧ ਲਾਓ। ਮਹਾਂਪੁਰਸ਼ਾਂ ਦਾ ਬਚਨ ਹੈ ਇਸ ਸਟੇਜ ਦਾ, ਵੱਡੀ ਸਟੇਜ, ਕਿ ਜਿੰਨੇ ਪ੍ਰੇਮੀ ਤੁਸੀਂ ਦੇਸ਼ ਤੋਂ ਬਾਹਰਲੇ ਫੌਰਨ ਤੋਂ ਪ੍ਰਦੇਸ਼ਾਂ ਤੋਂ ਆਏ ਹੋ ਭਾਈ, ਬੜਾ ਖਰਚ ਕਰਕੇ ਬੜੇ ਕੰਮ ਛੱਡ ਕੇ ਆਏ ਹੋ, ਤੇ ਸਾਰਾ ਵੱਧ ਤੋਂ ਵੱਧ ਸਮਾਂ ਜਿਹੜਾ ਗੁਰੂ ਦਰਬਾਰ 'ਚ ਬੈਠੋ, Kirtan ਸੁਣੋ ਬਸ। ਇਹ ਮੇਰੀ ਬੇਨਤੀ ਹੈ, ਸਾਰਿਆਂ ਨੂੰ ਬੇਨਤੀ ਹੈ ਭਾਈ, ਕੋਈ ਵੀ katha Kirtan ਕਰੇ, ਉਹ ਗੁਰੂ ਦੀ ਬਾਣੀ ਹੈ ਪਿਆਰਿਓ। ਆਪਾਂ ਆਪਣੇ ਅੰਦਰੋਂ ਇਹ ਚੀਜ਼ਾਂ ਕੱਢ ਦੇਣੀਆਂ ਨੇ। ਕਦੇ ਵੀ ਬੇਨਤੀ ਕਰਦਾ, ਕੋਈ ਵੀ ਹੈ ਗੁਰੂ ਦੀ ਬਾਣੀ ਸੁਣਾ ਰਿਹਾ ਭਾਈ, ਗੁਰਮਤਿ ਨਾਲ ਗੁਰੂ ਨਾਲ ਜੋੜ ਰਿਹਾ ਹੈ।